ਸੋ ਪੁਰਾਣੇ ਤੇ ਅੱਜ ਦੇ ਸਮੇਂ ਦੀ ਗੱਲ ਕਰਨ ਲੱਗੇ ਹਾਂ। ਜਦੋਂ ਅਸੀਂ ਸੀ ਬੱਚੇ ਹੁੰਦੇ, ਬੜਾ ਡਰ ਸਹਿਮ ਨਾਲੇ ਸੱਚੇ ਹੁੰਦੇ। ਚਾਚੇ ਤਾਏ ਦੀ ਨਿਗਰਾਨੀ, ਚੱਲਦੀ ਨਹੀਂ ਸੀ ਮਨਮਾਨੀ। ਝਿੜਕਿਆ ਬਹੁਤ ਬਹੁਤ ਮਿਲਿਆ ਪਿਆਰ, ਕਦੇ ਨਾ ਹੋਏ ਕਹਿਣੇ ਤੋਂ ਬਾਹਰ। ਅੱਖਾਂ ਦੀ ਹੁੰਦੀ ਸੀ ਘੂਰ, ਘਸੁੰਨ ਮੁੱਕੇ ਨਹੀਂ ਸੀ ਬਹੁਤੀ ਦੂਰ। ਗੱਲਾਂ ਉੱਤੇ ਪੈਂਦੀਆਂ ਚੰਡਾਂ, ਕਦੇ ਕਦੇ ਚੁੱਕਦੇ ਸੀ ਡੰਡਾ। ਪਿਓ ਦੀ ਕੁੱਟ ਮਸ਼ਹੂਰ ਹੁੰਦੀ ਸੀ, ਅੱਗੇ ਮਾਂ ਬੇਬਸ ਮਜਬੂਰ ਹੁੰਦੀ ਸੀ। ਦਾਦੀ ਦਾ ਰੋਹਬ ਸੀ ਵਾਹਵਾ, ਛੁਡਾ ਲੈਂਦੀ ਸੀ ਭਰ ਕੁਲਾਵਾ। ਅੱਜ ਮਾਂ ਪਿਓ ਬੱਚਿਆਂ ਅੱਗੇ ਹਾਰੇ, ਲੱਗਦਾ ਦਿਨੇ ਦਿਖਾਉਂਦੇ ਤਾਰੇ। ਮੁਸੀਬਤ ਰੱਬ ਤੋਂ ਮੰਗੀ ਆਪ, ਬੱਚੇ ਨਹੀਂ ਅਸੀਂ ਜੰਮੇ ਬਾਪ। ਘਰ ਘਰ ਦੀ ਅੱਜ ਇਹ ਕਹਾਣੀ, ਅੱਸੀ ਪਰਸੈਂਟ ਇਹਨੂੰ ਸੱਚ ਹੀ ਜਾਣੀ। ਬੜੀ ਜੱਦੋ ਜਹਿਦ ਨਾਲ ਉਠਾ ਦਈਦੇ, ਬਸ ਟਾਈਮ ਨਾਲ ਸਕੂਲ ਪਹੁੰਚਾ ਦਈਦੇ। ਜਦੋਂ ਕਿਤੇ ਹੁੰਦੀ ਏ ਛੁੱਟੀ, ਦੁਪਹਿਰ ਤੱਕ ਔਲਾਦ ਨਾ ਉੱਠੀ। ਮੋਬਾਈਲ ਉੱਤੇ ਕਦੇ ਵਿਹਲ ਨਾ ਮਿਲਦੀ, ਬੱਚੇ ਕਿਵੇਂ ਹੋਣਗੇ ਹੈਲਦੀ। ਮੋਬਾਈਲਾਂ ਉੱਤੇ ਰਹੀ ਫਰੀ ਫਾਇਰ ਚੱਲ, ਅੱਜ ਕੋਈ ਨਾ ਜਾਵੇ ਗਰਾਊਂਡਾਂ ਵੱਲ। ਰੀਲਾਂ ਇੰਸਟਾ ਘਰ 'ਚ ਆ ਗਿਆ, ਬੱਚਿਆਂ ਦਾ ਦਿਮਾਗ ਖਾ ਗਿਆ। ਨਾ ਕੋਈ ਵੱਡੀ ਡਿਗਰੀ ਨਾ ਵੱਡੀ ਗੇਮ, ਉਂਝ ਭਾਲਦੇ ਵੱਡੀ ਫੇਮ। ਬਰਗਰ ਮੋਮੋ ਖਾਂਦੇ ਪੀਜ਼ਾ, ਪਲੱਸ ਟੂ ਕਰਕੇ ਉਡੀਕਦੇ ਵੀਜ਼ਾ। ਅੱਜ ਵਿਰਲਾ ਕੋਈ ਆਗਿਆਕਾਰ, ਬਹੁਤੇ ਨੇ ਕਹਿਣੇ ਤੋਂ ਬਾਹਰ। ਦੇਖ ਲਵੀਂ ਕੋਈ ਕੰਮ ਕਰ ਕਹਿ ਕੇ, ਪੜ੍ਹਨ ਬਿਠਾਈ ਬੁੱਕਾਂ ਲੈ ਕੇ। ਦੇਖ ਲਵੀਂ ਇਹ ਲੈ ਕੇ ਪੰਗਾ, ਕਹਿਣਗੇ ਸਾਡਾ ਪਿਓ ਨਹੀਂ ਚੰਗਾ। ਕੁਲਦੀਪ ਗਿੱਲ ਲੱਗਾ ਸਮਝਾਉਣ, ਸਾਲੇ ਅੱਗੋਂ ਖਾਣ ਨੂੰ ਆਉਣ। ਵਾਹਿਗੁਰੂ ਜੀ ਵਰਤਾ ਦੋ ਭਾਣਾ, ਪੰਜਾਬ ਦਾ ਬੱਚਾ ਹੋ ਜੇ ਸਿਆਣਾ। ਹੁਣ ਪਹਿਲਾਂ ਵਾਂਗ ਪਿਓ ਨਾ ਕੱਬਾ, ਨਦਰ ਮਿਹਰ ਦੀ ਕਰਦੇ ਰੱਬਾ, ਆਪੇ ਸਿੱਧੇ ਕਰਦੇ ਰੱਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।